ਅਸਲਾਮੁਅਲੈਕਮ ਜਿਵੇਂ ਤੁਹਾਨੂੰ ਪਤਾ 16 ਦਸੰਬਰ ਨੂੰ ਪੀਜਾ ਜੀਸੀਸੀ ਕਬੱਡੀ ਕੱਪ ਹੋਇਆ ਜੋ ਕਿ ਬਹੁਤ ਹੀ ਚੜ੍ਹਦੀ ਕਲਾ ਨਾਲ ਬਹੁਤ ਹੀ ਵਧੀਆ ਕੱਪ ਨਿਪੜਿਆ ਮੈਂ ਸਾਰਿਆਂ ਦਾ ਜਿੰਨੇ ਵੀ ਉੱਥੇ ਪਹੁੰਚੇ ਦਰਸ਼ਕ ਵੀਰੋ ਮੈਂ ਧੰਨਵਾਦ ਕਰਦਾ ਜਿੰਨੇ ਵੀ ਫੈਮਲੀਆਂ ਪਹੁੰਚਿਆ ਮੈਂ ਉਹਨਾਂ ਦਾ ਧੰਨਵਾਦ ਕਰਦਾ ਜਿੰਨਾਂ ਨੇ ਉੱਥੇ ਗਰਾਊਂਡ 'ਤੇ ਲੈਵਲ ਤੇ ਕੋਈ ਕੰਮ ਕੀਤਾ ਮੈਂ ਉਹਨਾਂ ਸਾਰਿਆਂ ਦਾ ਧੰਨਵਾਦ ਕਰਦਾ ਐਸ ਲਈ ਮੈਂ ਜਗਵੀਰ ਸਿੰਘ ਗਰਦਾਸਪੂਰੀਆ ਮੇਰੇ ਨਾਲ ਸਜਾਦ ਜੱਟ ਰਾਸ਼ਦ ਬਸਰਾ ਤੇ ਆਪਣਾ ਰਾਜਪੂਤ ਸਾਹਿਬ ਰਾਜਾ ਬਹਿਰੀਨ ਤੇ ਆਪਣੇ ਹੋਰ ਭਾਈ ਸਾਹਿਬਾਂ ਦੇ ਨਾਲ ਨੇ ਬੈਠੇ ਹੋਏ ਨੇ ਮੈਂ ਥੋੜੀ ਜੀ ਜਾਣਕਾਰੀ ਦੇਣ ਜਾ ਰਿਹਾ ਹਾਂ ਜਿਹੜਾ ਕਿ ਹਾਡਾ ਕੱਪ ਹੋਇਆ ਜਿਹਦੇ ਵਿੱਚ ਇੱਕ ਸ਼ੋਅ ਮੈਚ ਹੋਇਆ ਲੈਂਦੇ ਪੰਜਾਬ ਤੇ ਚੜ੍ਹਦੇ ਪੰਜਾਬ ਉਹਦਾ ਥੋੜੀ ਕੰਦਵ ਸੀ ਜਿਹੜੀ ਚੱਲਣ ਈ ਆ ਅਸੀਂ ਜਦੋਂ ਰਾਜਪੂਤ ਸਾਹਿਬ ਅਰਾਈਵਲ ਤੇ ਆਏ ਸੀ ਲੈਂਡ ਕੀਤਾ ਹੀ ਉੱਥੇ ਵੀ ਜੁਨੀਓ ਪਾਈ ਸੀ ਕਿ ਇੱਕ ਫ੍ਰੈਂਡਲੀ ਮੈਚ ਆ ਇਹ ਇੰਡੀਆ ਪਾਕਿਸਤਾਨ ਦਾ ਮੈਚ ਨਹੀਂ ਆ ਫ੍ਰੈਂਡਲੀ ਮੈਚ ਆ ਉਹ ਅੱਜ ਉੱਥੇ ਵੀਡੀਓ ਅਪਲੋਡ ਕੀਤੀ ਹੋਈ ਆ ਮੇਰੇ ਪੇਜ ਤੇ ਚੱਲ ਰਹੀ ਆ ਉਹ ਬਾਕੀ ਮੈਂ ਸਜਾਦ بھائی ਨੂੰ ਤੇ ਰਾਸ਼ਦ بھائی ਨੂੰ ਜਿਹੜੇ ਕਿ ਪਾਕਿਸਤਾਨ ਤੋਂ ਟੀਮ ਲੈ ਕੇ ਆਏ ਸੀ ਬਹੁਤ ਵਧੀਆ ਟੀਮ ਲੈ ਕੇ ਆਏ ਸੀ ਬਹੁਤ ਵਧੀਆ ਪਰਫਾਰਮੈਂਸ ਕੀਤਾ ਉਹਨਾਂ ਨੇ ਇਹਨਾਂ ਨੂੰ ਮੈਂ ਪਹਿਲਾਂ ਦੱਸਿਆ ਕਿ ਰਾਜਪੂਤ ਸਾਹਿਬ ਸਾਡੀ ਟੀਮ ਵੱਲੋਂ ਆ ਰਹੇ ਆ ਇਹ ਮੈਂ ਪਹਿਲਾਂ 10 ਦਿਨ 15 ਦਿਨ ਪਹਿਲਾਂ ਹੀ ਇਨਫੋਰਮੇਸ਼ਨ ਦਿੱਤੀ ਸੀ ਤੇ ਕਹਿਣ ਦਾ ਮਤਲਬ ਇਹ ਆ ਕਿ ਉਥੇ ਇੰਡੀਆ ਪਾਕਿਸਤਾਨ ਦਾ ਮੈਚ ਨਹੀਂ ਹੋਇਆ ਜਿਹੜੀ ਉਹਨਾਂ ਨੇ ਜਰਸੀ ਆ ਉਹ ਰਾਜਪੂ ਸਾਹਿਬ ਨੇ ਜਰਸੀ ਪਾਈ ਨਹੀਂ ਮੋਢੇ ਤੇ ਰੱਖੀ ਉਹ ਇੰਡੀਆ ਦੀ ਜਰਸੀ ਨਹੀਂ ਆ ਪੈਨਿਕ ਕੋਆਰਟ ਵਾਲੇ ਨੇ ਉਹਦੀ ਆਪ ਬਣਾਈ ਹੋਈ ਆ ਉਹਦੀ ਪੰਜਾਬ ਸਟੇਟ ਦਾ ਉੱਤੇ ਲੋਗੋ ਵੀ ਲੱਗਾ ਹੋਇਆ ਪਿੱਛੇ ਵੀ 프ਰੰਟ ਤੇ ਵੀ ਤੁਸੀਂ ਜ਼ੂਮ ਕਰਕੇ ਦੇਖ ਸਕਦੇ ਹੋ ਪਰ ਰਾਜਪੂ ਸਾਹਿਬ ਨੇ ਜਰਸੀ ਪਹਿਨੀ ਨਹੀਂ ਹਾਂ ਮੋਢੇ ਤੇ ਧੁਰ ਰੱਖੀ ਆ ਉਹ ਹਾਂਜੀ ਬਾਕੀ ਵੈਰੀਅਨ ਗੌਰਮੈਂਟ ਦਾ ਸਭ ਬਹੁਤ ਤਗੜਾ ਸਾਥ ਹਰ ਵਾਰੀ ਮਿਲਦਾ ਐਸ ਵਾਰ ਵੀ ਮਿਲਿਆ ਓਲੰਪਿਕ ਦਾ ਜਿਹੜਾ ਕਬੱਡੀ ਜਿਹੜੀ ਆ ਉਹ ਵੀ ਇਹ ਐਪ ਇਸ ਦਾ ਐਡ ਹੋਈ ਆ ਉਮੀਦ ਕਰਦੇ ਆ ਕਿ ਅਗਲੇ ਸਾਲ ਸਾਡਿਆਂ ਦੀ ਕਬੱਡੀ ਵੀ ਐਡ ਹੋ ਜੂਗੀ ਇਸ ਕਰਕੇ ਮੈਂ ਬਹਿਰੀਨ ਗੌਰ ਮਤਲਬ ਖਾਸ ਕਰਕੇ ਬਹੁਤ ਬਹੁਤ ਧੰਨਵਾਦ ਕਰਦਾ ਜਿਹੜੇ ਕਿ ਸਾਨੂੰ ਸਪੋਰਟਸ ਦੇ ਵਿੱਚ ਬਹੁਤ ਆਡੀ ਹਲਪ ਕਰਦੇ ਆ ਸਾਨੂੰ ਸਿਕਿਉਰਟੀ ਪ੍ਰੋਵਾਈਡ ਕੀਤੀ ਇਸ ਵਾਰ ਬਹਿਰੀਨ ਸਿਕਿਉਰਟੀ ਦਾ ਬਹੁਤ ਬਹੁਤ ਧੰਨਵਾਦ ਹੈ ਪੁਲਿਸ ਦਾ ਜਾਂ ਬਹਿਰੀਨ ਸਿਕਿਉਰਟੀ ਦਾ ਬਹੁਤ ਬਹੁਤ ਧੰਨਵਾਦ ਆ ਆਪਣਾ ਰਾਸ਼ਰ ਪਾਈ ਦੇ ਜਿਹੜੇ ਸਿਕਿਉਰ ਬੰਦੇ ਆ ਆਪਣੇ ਨਾਲ ਆਏ ਸੁਜਾਰ ਬਾਈ ਦੇ ਬੰਦੇ ਜੀ ਆਪਣੇ ਨਾਲ ਆਏ ਰਾਜਪੂਤ ਸਾਹਿਬ ਦੇ ਬੰਦੇ ਜੀ ਆਪਣੇ ਆਏ ਉਹਨਾਂ ਨੇ ਗਰਾਊਂਡ ਦਾ ਬਹੁਤ ਵਧੀਆ ਇੰਤਜ਼ਾਮ ਕੀਤਾ ਮੈਂ ਇਹਨਾਂ ਨੂੰ ਧੰਨਵਾਦ ਕਰਦਾ ਇਸ ਕਰਕੇ ਮੈਂ ਉਹ ਸਾਰੇ ਸਖਸਾਂ ਤੋਂ ਧੰਨਵਾਦ ਕਰਦਾ ਜਿਨ੍ਹਾਂ ਨੇ ਇਹ ਕੱਪ ਸਕਸੈਸਫੁਲ ਕਰਨ ਸਾਬੀ ਮਦਦ ਕੀਤੀ ਬਹੁਤ ਬੋਤਨ ਵਾਲੀ ਹੋਣਾ। ਸੁਜਾਰ ਬਾਈ ਆਗਾ ਪਹਿਲਾਂ ਕੋਈ ਟੀਮ ਲੈ ਕੇ ਆਉਂਦਾ ਰਿਹਾ ਤੇ ਖੋਰੀ ਟੀਮ ਲੈ ਕੇ ਆਉਂਦਾ ਆਪਣੀ ਇਹਦਾ ਖਰਚਾ ਹੁੰਦਾ ਇਹਦੀ ਬੜੀ ਵਡਿਆਈ ਹੈ ਕਿ ਫਰਸਟ ਟੀਮ ਆਇਆ ਸੈਕੰਡ ਆਇਆ ਇਹਨੇ ਕਦੀ ਸਾਡੇ ਕੋਲ 1 ਰੁਪਿਆ ਨਹੀਂ ਮੰਗਿਆ ਇਹ ਇਹਦੀ ਸਿਮਤਵਾ ਰਾਜਪੂ ਸਾਹਿਬ ਆਇਆ ਅਸੀਂ 1 ਰੁਪਿਆ ਦਿੱਤਾ ਉਹ ਫ੍ਰੈਂਡਲੀ ਤੌਰ ਤੇ ਸਾਡੇ ਜਿਹੜੇ ਨਿਊਜ਼ੀਲੈਂਡ ਬਸਰਾ ਸਾਹ ਉੱਥੇ ਆਪਣੇ ਸਮਰਾ ਸਾਹਿਬ ਆ ਉਹਨਾਂ ਨੇ ਉਹਨਾਂ ਨੂੰ ਇੱਥੇ ਭੇਜਿਆ 1 ਰੁਪਿਆ ਅਸੀਂ ਰਾਜਪੂ ਸਾਹਿਬ ਨੂੰ ਦਿੱਤਾ ਇਸ ਕਰਕੇ ਮੇਰੇ ਨਾਲ ਐਸੋਲੇ ਲੋਕਲ ਜੋ ਪਾਕਿਸਤਾਨ ਦੀ ਟੀਮ ਰਾਜਪੂ ਸਾਹਿਬ ਉਹ ਵੀ ਇੱਥੇ ਸਮਲੇ ਉਹਨਾਂ ਲਈ ਸਦਾ ਪਗਵਾ ਜਿਹੜੀ ਸਾਡੀ ਲੋਕਲ ਟੀਮ ਇੰਡੀਆ ਦੀ ਸੀ ਉਹਦੇ ਵਿੱਚ ਵੀ ਰਾਜਪੂਤਰੇ ਬਲੂ ਕੇਂਦ ਪਾਕਿਸਤਾਨ ਦੇ ਖਿਡਾਰੀ ਦਿੱਤੇ ਸੀ ਜੋ ਖੇਡੇ ਵੀ ਆ ਇਸ ਤਰ੍ਹਾਂ ਕੇ ਇਹ ਫ੍ਰੈਂਡਲੀ ਮੈਚ ਹੀ ਇਹਨੂੰ ਜਾਦਾ ਟੂਲ ਨਾ ਦਿੱਤੀ ਜਾਵੇ ਇਸ ਤਰ੍ਹਾਂ ਕੇ ਮੈਂ ਸੋਨਾ ਚਾਹ ਦਾਬ ਜ ਸਭਾ ਸਜਾ ਬਾਈ ਵੀ ਤੁਹਾਨੂੰ ਦਾ ਸਾਝੇ ਕਰੇ ਹਾਂਜੀ ਅਸਲਾਮੁਆਲਿਕਮ ਕਿੱਦਾਂ ਦੇ ਕੀ ਹਾਲ ਚੱਲ ਰਿਹਾ ਜੀ ਤੁਹਾਨੂੰ ਪਤਾ ਕਿ ਹਰ ਸਾਲ ਬਹੀਰ ਦੇ ਮੈਦਾਨਾਂ ਤੇ ਸਾਡਾ ਮੈਚ ਕਰਾਉਂਦਾ ਮਕਸਦ ਕੀ ਆ ਕਿ ਹਰ ਸਾਲ ਨਵੇਂ ਮੁੰਡਿਆਂ ਨੂੰ ਅੱਗੇ ਲੈ ਕੇ ਜਾਣਾ 5 ਸਾਲ ਹੋ ਗਏ ਮੈਨੂੰ ਆਪਾਂ ਮੁੰਡੇ ਤੇ ਸਾਧਿਆ 3 ਸਾਲ ਜੀਸੀ ਕਬੱਡੀ ਕੱਪ ਦੇ ਵਿੱਚ ਐਸ ਤੋਂ ਪਹਿਲਾਂ ਵੀ ਦੋ ਮੈਚ ਕਰਾਏ ਆਪਾਂ ਪੰਜ ਸਾਲਾਂ ਦੇ ਵਿੱਚ ਆਪਾਂ ਹਰ ਸਾਲ ਅਸਮਾਨ ਵੱਟੂ ਹੋ ਗਿਆ ਅਬੈਦੁੱਲਾਹ ਆ ਗਿਆ ਉਸ ਤੋਂ ਬਾਅਦ ਆਪਣਾ ਮੁੰਡਾ ਹੁਣੈਕਾ ਵੀ ਖੇਡਣ ਗਿਆ ਵਾ ਕਾਤਲ ਵੱਟੂ ਮਦਸਰ ਮੱਚੋਕਾ ਰਾਮੇ ਮਦਮਲ ਸੰਦੂ ਬੰਨ ਆ ਲੈ ਨਾ ਮੁਕਨੇ ਨਹੀਂ ਹੈ ਇਹ ਸਾਰੇ ਪਲੇਅਰ ਆ ਜਿਨ੍ਹਾਂ ਦਾ ਪਹਿਲਾ ਵੀਦਾ ਬਨੇ ਦਾ ਲਗਾਵਾ ਰਾਜਪੂਤ ਦਾ ਵੀ ਮਾਸ਼ਾਲਾ ਦੋ ਵਾਰ ਹੀ ਬਨੇ ਜੋ ਹੋ ਗਿਆ ਵਾ ਤੇ ਵੀ ਜਦੋਂ ਪਹਿਲਾ ਨਹੀਂ ਕਿਹਨੂੰ ਪਤਾ ਅਹੀਂ ਉਦੋਂ ਵੀ ਸ਼ੋਅ ਕਰਾਇਆ ਸੀਗਾ ਸਾਡਾ ਮੈਚ ਕੋ ਦਾ ਮਕਸਦ ਹੁੰਦਾ ਨਵੇਂ ਮੁੰਡੇ ਸ਼ੋਅ ਕਰਾਉਣੇ ਤੇ ਅਸੀਂ ਹਰ ਸਾਲ ਨਵੇਂ ਮੁੰਡੇ ਸ਼ੋਅ ਕਰਾਈਦੇ ਆ ਇਸ ਦਾ ਵੀ ਮਾਸ਼ਾਲਾ ਰਿਜਲਟ ਉਹ ਇੱਕ ਨਵਾਂ ਮੁੰਡਾ ਉੱਥੇ ਆਵਾ ਉਦੋਂ ਨਹੀਂ ਮਾਸ਼ਾਅੱਲਾ ਅੱਛੀ ਬੋਰ ਫੋਨਸ ਦਿਖਾਈ ਦਿਆ ਉਹ ਦਮੀਆਂ ਪੱਖਣ ਹੋ ਗਿਆ ਮਾਨੀ ਹੋ ਗਿਆ ਇਹ ਵੀ ਤਿੰਨੇ ਚਾਰ ਜਿਹੜਾ ਮਨੀਬ ਜੱਟ ਆ ਹੁੰਦਾ ਉਹ ਵੀ ਇਹ ਨਵੇਂ ਮੁੰਡੇ ਜਿਹੜੇ ਆਪਨੋਂ ਅੱਗੇ ਦੇ ਆ ਕੇ ਲੈ ਕੇ ਆਏ ਆ ਵਿੱਚ ਬਾਕੀ ਪੁਰਾਣੇ ਪਾਕਾ ਬੰਦਾ ਵਧੀਆ ਟੀਮ ਵੀ ਬਣਾਈ ਆ ਨਵੇਂ ਮੁੰਡਿਆਂ ਨੂੰ ਮੌਕਾ ਦਿੱਤਾ ਵਾ ਤੇ ਇਹ ਸਾਡਾ ਇੱਕ ਫਰੈਂਡ ਨਹੀਂ ਮੈਚ ਹੁੰਦਾ ਵਾ ਅਸੀਂ ਇਹ ਨਾਲ ਕੇ ਖੇਡਦੇ ਆ ਇਹ 2023 ਦੇ ਵਿੱਚ ਮੈਨੂੰ ਇੱਕ ਮੁੰਡਾ ਮੇਰੇ ਕੋਲ ਘਟ ਸਦਿਆ ਗਿਆ ਆਏਗਾ ਕੁਝ ਵੀਜ਼ਾ ਦਾ ਇਸ਼ੂ ਬਣਿਆਗਾ ਤੇ ਮੇਰੇ ਕੋਲ ਪੂਰੀ ਟੀਮ ਨਹੀਂ ਸਦਿ ਗਈ ਮੁੰਡੇ ਵਿੱਚ ਘਟ ਸਦਿਗੇ ਉਸ ਟਾਈਮ ਮੈਂ ਭਾਈ ਉਹਨਾਂ ਨੂੰ ਆਖਿਆ ਇਹ ਲੈ ਕੇ ਮੁੰਡਾ ਘਾਟਾ ਤੁਸੀਂ ਮੁੰਡੇ ਤੁਹਾਡੇ ਕੋਲ ਵਾਦ ਸਦੇ ਕਿ ਇੱਕ ਮੁੰਡਾ ਦੇ ਦੋ ਇਹ ਆਪਣਾ ਮੈਚ ਕੰਪਲੀਟ ਕਰੀ ਹੈ ਉਦੋਂ ਵੀ ਭਾਈ ਇਹ ਨੂੰ ਇੱਕ ਮੁੰਡਾ ਦਿੱਤਾ ਹੈਗਾ ਉਹ ਮੁੰਡੇ ਦਾ ਨਾਮ ਸੀਗਾ ਚਿੱਟੀ ਵਾਲਾ ਨੂੰ ਕਹਿੰਦੇ ਸੀਗਾ ਅਮਰ ਚਿੱਟੀ ਵਾਲਾ ਉਹ ਮੁੰਡਾ ਪਾਕਿਸਤਾਨ ਕਰ ਕੋ ਕੰਡਿਆ ਹੈਗਾ ਭਾਈ ਇਹ ਅੱਜ ਗੱਲ ਨੂੰ ਬਹੁਤਾ ਨਾ ਚੋਟਰ ਮਿਲਿਆ ਡਾਓ ਭਾਈ ਤੇ ਉਹਨੇ ਜੱਫੀ ਪਾਈ ਵਜਦਾ ਜੋ ਹੀ ਕੀਤਾ ਸਾਡੇ ਨਾਲ ਆਇਆ ਸਭ ਕੁਝ ਕਰਕੇ ਤੇ ਇਦਾਂ ਵੀਰੇ ਨਾ ਇਹ ਗੱਲ ਚੱਕੋ ਏ ਇਹ ਮੈਚ ਕਰਾਉਂਦਾ ਮਤਲਬ ਕੀ ਹੈ ਕੇ ਲਈ ਨਵੇਂ ਮੁੰਡੇ ਚੋਗਰੋਣੇ ਜਿੰਨਾ ਚੱਕਰ ਲਿਆ ਸਾਨੂੰ ਡਾੜ ਲੱਗਣ ਡਿਆ ਪਰ ਇਹ ਕਬੱਡੀ ਕਰਾਉਣਾ ਹਟ ਗਿਆ ਬੈਸਟ ਦੇ ਤੋਂ ਨਾ ਇਹ ਕਬੱਡੀ ਨੂੰ ਬਰਬਾਦ ਨਾ ਕਰੋ ਤੇ ਬਰਬਾਦ ਹੋਣੀ ਕਬੱਡੀ ਤੇ ਅੱਜ ਚੰਦ ਬੰਦੇ ਆ 6 6 ਸੱਤਾਂ ਤੋਂ ਬੋਲਣ ਰਹਾ ਉਹ ਵੀ ਕਹਿ ਰਿਹਾ ਕਿ ਵੀਡੀਓ ਬਣਾਉਂ ਰਿਹਾ ਜੀ ਕਬੱਡੀ ਤੇ ਐਡਾ ਹੋ ਗਿਆ ਕਬੱਡੀ ਤੇ ਐਡਾ ਹੋ ਗਿਆ ਯਾਰ ਕੋ ਖੁਦਾ ਦਾ ਖੋਫ ਕਰੋ ਕੋਈ ਖੁਦਾ ਦਾ ਖੋਫ ਕਰੋ ਯਾਰ ਇੱਕ ਟਾ ਡਾ ਕੰਮ ਨਹੀਂ ਹੈ ਹੋਰ ਥੋੜੇ ਕੰਮ ਜਾ ਕੇ ਕਰ ਲਓ ਹਾਂ ਤੈਨੂੰ ਕਬੱਡੀ ਲੱਭੀ ਆ ਕਬੱਡੀ ਬਰਬਾਦ ਕਰਨੀ ਆ ਤੁਸੀਂ ਛੱਡੋ ਇਹ ਤੋ ਹੱਥ ਛੱਡ ਲੋ ਕੋਈ ਹੋਰ ਕੰਮ ਕਰ ਲੋ ਜਾ ਕੇ ਮੈਂ ਇੱਕ ਬੰਦਾ ਵੇਖਿਆ ਸਮੁੰਦਰੀ ਦਾ ਪਧਾਨੀ ਉਹਦਾ 9000 ਬੋਲ ਰਿਹਾ ਉਹਨੇ ਵੀਡੀਓ ਚੋ ਕੇ ਪਾਈ ਐ ਇੱਕ ਲੈ ਵੀ ਕੋਈ ਕੰਮ ਹੈ ਤੇਨੂੰ ਕੋਈ ਹੋਰ ਕੰਮ ਕੋਈ ਨਹੀਂ ਹੈ ਤੁਹਾਨੂੰ ਮੈਂ ਨਾਂ ਵੀ ਲੈ ਸਕਦਾ ਨਹੀਂ ਵੀ ਮੈਂ ਦੀ ਇੱਜ਼ਤ ਰੱਖੀ ਆ ਉਮੀਦਾਂ ਵਿੱਚ ਉਹ ਦੇਖ ਲੇਗਾ ਤੇ ਤੁਹਾਡੀ ਮਿਹਰਬਾਨੀ ਨਾਲ ਸੈਡਾ ਨੂੰ ਛੱਡ ਕੇ ਨਾ ਆਪਣੇ ਕੰਮ ਨਾਲ ਕੰਮ ਰੱਖੋ ਜਿਹੜੇ ਕਬੱਡੀ ਖਾਣ ਦੇ ਜਾਂ ਕਰਨ ਦੇ ਜਾਂ ਹਿੱਟ ਦੇ ਨਾ ਉਹ ਜੋ ਕਰ ਰਹੇ ਉਹਨਾਂ ਨੂੰ ਕਰਨ ਦਿਓ ਇਹਨਾਂ ਵਿੱਚ ਨਾ ਹੋ ਤੁਹਾਡੀ ਮਿਹਰਬਾਨੀ ਓਕੇ ਬਾਈ ਟੇਕ ਕੇਰ ਬਾਕੀ ਮੈਂ ਇਹ ਕਹਣਾ ਚਾਹੁੰਦਾ ਜਿੱਦਾਂ ਸਜਾਦ ਬਾਈ ਨੇ ਦੱਸਿਆ ਕਿ ਪਿਛਲੀ ਵਾਰ ਇੱਕ ਪਲੇਅਰ ਘੱਟ ਹੀ ਆਪਾਂ ਇੰਡੀਆ ਦਾ ਪਲੇਅਰ ਖੜਾਇਆ ਉਹ ਜਿਹੜਾ ਪਲੇਅਰ ਨੇ ਪਾਕਿਸਤਾਨੀ ਜਰਸੀ ਪਹਿਨੀ ਪਾਕਿਸਤਾਨ ਦਾ ਝੰਡਾ ਵੀ ਖੜਾਇਆ ਉਹ ਫੋਟੋਸ਼ੋਪ ਕੀਤੀ ਹੋਈ ਆ ਆਪਾਂ ਨੂੰ ਕੋਈ ਪ੍ਰੋਬਲਮ ਨਹੀਂ ਆ ਅਸੀਂ ਲੈਂਦੇ ਚੜਦੇ ਆਲੇ ਇੱਕੋ ਆ ਆਪਾਂ ਇੱਕ ਹੀ ਰਣਾ ਜਿੰਨਾ ਮਰਜ਼ੀ ਜੋਰ ਲਾਓ ਅਸੀਂ ਇੱਕ ਹੀ ਰਣਾ ਆ ਜੀ ਮੈਚ ਤਾਂ ਕਰਾਉਂਦੇ ਆ ਅਸੀਂ ਭਰਾਵਾ ਤੁਹਾਨੂੰ ਮਤਲਬ ਜਿੱਦਾਂ ਸਾਡੇ ਇੱਕ ਕਲਚਰ ਹਟਾ ਸਾਰਾ ਪਾਕਾਂ ਇੱਕ ਹੀ ਰਣਾ ਆ ਭਾਰਤ ਦਾ ਲੇਜਨ ਬੰਦਾ ਯਾਰ ਪਾਕਿਸਤਾਨ ਦਾ ਇੱਕ ਲੇਜਨ ਬੰਦਾ ਆ ਕੇ ਟੌਗ ਦਾ ਸਟਾਪਰ ਆ ਸਾਨੂੰ ਮਤਲਬ ਐਨਾ ਕਿ ਉਹ ਪਸੰਦ ਹੀ ਕਾਇ ਸੱਦਿਆ ਨੂੰ ਜੇ ਕੋਈ ਟੌਪ ਦੀ ਚੀਜ਼ ਹੈ ਤਾਂ ਹੀ ਕਰ ਲਿਆ ਉਹ ਬੰਦੇ ਨੂੰ 360 ਦਾ ਚੁੱਕੋ ਯਾ ਠਾਣਾ ਕਰੋ ਮੇਰੀ ਉਹੀ ਬੇਨਤੀ ਆ ਸਾਰੇ ਪਾਕਿਸਤਾਨ ਦੇ ਅਧਾਰੇ ਨੂੰ ਇਹ ਬੇਨਤੀ ਆ ਕਿ 플레이ਰਾਂ ਨੂੰ ਦਾ ਚੁੱਕੋ ਠਾਣਾ ਸੁੱਟੋ ਕਿਉਂਕਿ ਹਰ ਕੰਟਰੀਆਂ ਜੋ ਹੁੰਦੇ ਆ ਕੱਪ ਕਾਨੂੰ ਇਹ ਨਾ ਹੋਵੇ ਕਿ ਕੋਈ ਕੰਟਰੀ ਵਾਲਾ ਮੁੜ ਕੇ ਪਾਕਿਸਤਾਨ ਤੋਂ ਪਲੇਅਰ ਬੁਲਾਵੇ ਨਾ ਸੋਚੇ ਵੀ ਕੰਟ੍ਰੋਵਰਸੀ ਇਦਿ ਕਿਉਂਕਿ ਇਹ ਪੈਸਾ ਪੱਲਿਓ ਲਾ ਕੇ ਐਂ ਇੰਚ ਦਿਹਾੜਾ ਕਰਦੇ ਆ ਪੱਲਿਓ ਪੈਸੇ ਲਾ ਕੇ ਕੱਪ ਕਰਉਂਦੇ ਆ ਕਿ ਇਹ ਤੇ ਸਟਾਕ ਕੀਤਾ ਜਾਵੇ ਜਿੱਦਾਂ ਬਾਈ ਨੇ ਕਿਹਾ ਕਿ ਚੰਦ ਵੀ ਲੈ ਆਦੇ ਮਾਰੇ ਆਪਣੇ ਲੀਜਰ ਬੰਦੇ ਨੂੰ ਥੱਲੇ ਨਾਲ ਸੁੱਟੋਗੇ ਮੋਸਟਲੀ ਪਾਕਿਸਤਾਨ ਤੋਂ ਪੋਸਟਾਂ ਪੈਣੀਆਂ ਇਸ ਕਰਕੇ ਮੇਰੇ ਹੱਥ ਜੋੜ ਕੇ ਕਹਿੰਦੀ ਆ ਕਿ ਇਹਨੂੰ ਇੱਥੇ ਹੀ ਬੰਦ ਕੀਤਾ ਜਾਵੇ ਤਾਂ ਮਾਜੀ ਸਾਰੇ ਆਂ